ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ number 1 news app Dainik Savera Times.
Hindustan Modi ਦਾ ਤੇ ਮੋਦੀ ਦੇ ਵਜ਼ੀਰਾਂ ਦੇ ਪਿਓ ਦੀ ਜਗੀਰ ਨਹੀਂ ਹੈਗੀ। ਇਹ ਸਾਂਝਾ ਹੈ ਸਾਡਾ ਤੇ ਸਾਨੂੰ ਪਤਾ ਹੈ ਅਸੀਂ ਰੱਦ ਕਿਵੇਂ ਕਰਾਉਣੇ ਕਾਨੂੰਨ। ਉਹ ਆਪ ਨਹੀਂ ਪੜ੍ਹਿਆ ਤੇ ਉਹ ਸਮਝਦਾ ਵੀ ਇੱਥੇ ਸਾਰੇ ਅਨਪੜ੍ਹ ਵਾ। ਇਹ ਪੱਕਾ ਤਹੱਈਆ ਕਰ ਲਿਆ ਹੈ ਵੀ ਜਿੰਨਾ ਚਿਰ ਇਹ ਕਾਲੇ ਕਾਨੂੰਨ ਸਾਡੀ ਹਕੂਮਤ ਰੱਦ ਨਹੀਂ ਕਰਦੀ, ਅਸੀਂ ਦਿੱਲੀ ਤੱਕ ਦਰੀਆਂ ਵਿਛਾ ਦੇਣੀਆਂ। ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਦਰੀਆਂ ਦੇ ਉੱਤੇ ਕਿਸਾਨ ਹੋਏਗਾ।
ਇੱਕ ਪਾਸੇ ਜਿੱਥੇ ਨਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਦਿੱਲੀ ਮੋਰਚੇ ਤੇ ਡਟੇ ਹੋਏ ਨੇ, ਉੱਥੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨਿਊ ਅੰਮ੍ਰਿਤਸਰ ਦੀਆਂ, ਗੋਲਡਨ ਗੇਟ ਦੀਆਂ ਨੇ, ਜਿੱਥੇ ਕਿ ਹੁਣ ਆਮ ਜਨਤਾ ਵੀ ਕਿਸਾਨਾਂ ਦੀ ਹਿਮਾਇਤ ਵਿੱਚ ਅੱਗੇ ਆ ਰਹੀ ਹੈ, ਹੋਕਾ ਦਿੱਤਾ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ, ਜਿਹੜੇ ਇਹਨਾਂ ਦੇ ਹੱਥ ਵਿੱਚ ਬੈਨਰ ਫੜੇ ਹੋਏ ਨੇ, ਉੱਥੇ ਲਿਖਿਆ ਕੀ ਹੈ? ਮੋਦੀ ਜੀ ਦੇ ਤਿੰਨ ਹੀ ਯਾਰ, ਅੰਬਾਨੀ, ਅਡਾਨੀ ਤੇ ਤੜੀ ਪਾਰ। ਤਾਂ ਹੋਰ ਵੀ ਕਈ ਸਲੋਗਨ ਜਿਹੜੇ ਨੇ ਦਿੱਤੇ ਗਏ ਨੇ, ਜ਼ਾਲਮ ਹਕੂਮਤੇ ਲਾਲਾ ਤਾਣ, ਛੱਡਣਾ ਹੀ ਤੇਰਾ ਨਾਮ ਨਿਸ਼ਾਨ। ਔਰ ਹੋਰ ਵੀ ਜਿਹੜੇ ਕਿ ਜੈ ਜਵਾਨ ਜੈ ਕਿਸਾਨ ਦੇ ਹੋਕੇ ਜਿਹੜੇ ਬੁਲੰਦ ਕੀਤੇ ਗਏ ਨੇ। ਕੁਝ ਲੋਕ ਇੱਥੇ ਪਹੁੰਚੇ ਹੋਏ ਨੇ ਜਿਹੜੇ ਕਿ ਭੁੱਖ ਹੜਤਾਲ ਤੇ ਬੈਠੇ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਔਰ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋ, ਇਹਦਾ ਕੀ ਮਕਸਦ ਹੈ?
ਵੇਖੋ ਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਸ਼ੁਕਰੀਆ ਕਿ ਤੁਸੀਂ ਸਾਨੂੰ ਇੱਥੇ ਮਿਲਣ ਆਏ ਹੋ। ਸਾਡਾ ਮਕਸਦ ਇੱਕ ਹੀ ਹੈ, ਜਿਹੜਾ 3 ਮਹੀਨਿਆਂ ਤੋਂ ਕਿ ਕਿਸਾਨ ਲਈ ਜਿਹੜੇ ਤਿੰਨ ਕਾਲੇ ਕਾਨੂੰਨ, ਮਾਰੂ ਕਾਨੂੰਨ ਸਰਕਾਰ ਨੇ, ਸਾਡੀ ਸੈਂਟਰ ਦੀ ਗੌਰਮੈਂਟ ਨੇ ਛੱਡੇ ਆ, ਉਹ ਅਸੀਂ ਨਾਮਨਜ਼ੂਰ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਹਾਲਤ 'ਚ ਰੱਦ ਹੋਣੇ ਚਾਹੀਦੇ। ਕੁੰਡਲੀ ਬਾਰਡਰ ਮੈਂ ਜਾ ਕੇ ਆਈ ਹਾਂ, ਟਿੱਕਰੀ ਜਾ ਕੇ ਆਈ ਹਾਂ, ਸਿੰਘੂ ਬਾਰਡਰ, ਤੇ ਪਰਸੋਂ ਮੈਂ ਜੰਤਰ ਮੰਤਰ ਬੈਠ ਕੇ ਆਈ। ਕਿਉਂਕਿ ਮੈਂ ਇਸ ਕਰਕੇ ਸਾਰਿਆਂ ਦੇ ਵਿੱਚ ਜਾ ਰਹੀ ਹਾਂ ਕਿ ਸਾਰੇ ਇਹ ਪਰਖਣ ਕਿ ਇੱਕ 75 ਇਅਰਸ ਓਲਡ ਲੇਡੀ ਆ, ਵੀ ਜੇ ਉਹ ਜਾ ਸਕਦੀ ਤੇ why not 20% ਜਿਹੜੇ ਨੌਜਵਾਨ ਸਾਡੇ ਆ। ਮੈਂ ਇਸ ਕਰਕੇ ਵੀ ਜਾਂਦੀ ਹਾਂ ਕਿ ਇਹ ਸੋਚਣ ਵੀ ਜੇ ਬਜ਼ੁਰਗ ਜਾਂਦੇ ਆ ਤੇ ਸਾਨੂੰ ਨੌਜਵਾਨਾਂ ਨੂੰ ਵੀ ਜਾਣਾ ਚਾਹੀਦਾ ਹੈ। ਤੇ ਅਸੀਂ ਇਹ ਪੱਕਾ ਤਹੱਈਆ ਕਰ ਲਿਆ ਹੈ ਵੀ ਜਿੰਨਾ ਚਿਰ ਇਹ ਕਾਲੇ ਕਾਨੂੰਨ ਸਾਡੀ ਹਕੂਮਤ ਰੱਦ ਨਹੀਂ ਕਰਦੀ, ਅਸੀਂ ਦਿੱਲੀ ਤੱਕ ਦਰੀਆਂ ਵਿਛਾ ਦੇਣੀਆਂ। ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਦਰੀਆਂ ਦੇ ਉੱਤੇ ਕਿਸਾਨ ਹੋਏਗਾ। ਕੋਈ ਅਕਾਲੀ ਪਾਰਟੀ ਨਹੀਂ, ਕੋਈ ਆਪ ਪਾਰਟੀ ਨਹੀਂ, ਕੋਈ ਭਾਜਪਾ ਨਹੀਂ, ਕੋਈ ਕਾਂਗਰਸ ਨਹੀਂ, ਸਿਰਫ ਤੇ ਸਿਰਫ ਕਿਸਾਨ। ਸਾਡੀ ਕੇਂਦਰ ਸਰਕਾਰ ਕਹਿੰਦੀ ਆ ਬਈ ਇਹ ਜੱਟ ਬਹਿ ਗਏ ਆ, ਅਨਪੜ੍ਹ ਬਹਿ ਗਏ ਆ, ਇਹ ਅੱਤਵਾਦੀ ਆ, ਇਹ ਗੈਂਗਸਟਰ ਆ, ਇਹ ਵੱਖਵਾਦੀ ਆ। ਉਹਨੂੰ ਮੈਂ ਇੱਥੋਂ ਇਸ ਸਟੇਜ ਤੋਂ ਕਹਿ ਦੇਣਾ ਚਾਹੁੰਦੀ ਆ ਮੋਦੀ ਨੂੰ ਬਈ ਇਹ ਨਾ ਅੱਤਵਾਦੀ ਨੇ, ਨਾ ਵੱਖਵਾਦੀ ਨੇ, ਨਾ ਇਹ ਗੈਂਗਸਟਰ ਨੇ, ਇਹ ਸਿਰਫ ਕਿਸਾਨ ਨੇ। ਨਾ ਜੱਟ ਆ, ਨਾ ਹਿੰਦੂ ਆ, ਨਾ ਸਿੱਖ ਆ, ਨਾ ਪੰਜਾਬ ਆ, ਇਹ ਆਲ ਵਰਲਡ ਆ। ਕਿਉਂਕਿ ਤੁਸੀਂ ਵੇਖੋ, America, Canada, Australia, New Zealand, UK ਤੇ ਹੋਰ ਅਦਰ ਕੰਟਰੀਜ਼ ਨੇ ਵੀ ਇਹਦਾ ਵਿਰੋਧ ਕੀਤਾ ਹੈ ਇਸ ਕਾਲਿਆਂ ਕਾਨੂੰਨਾਂ ਦਾ।
ਅੱਜ ਇੱਕ ਹੋਰ ਮੀਟਿੰਗ ਜਿਹੜੀ ਕਾਲ ਕੀਤੀ ਗਈ ਹੈ, ਉਹ ਮੀਟਿੰਗ ਚੱਲਦੀ ਪਈ ਹੈ। ਕੀ ਸਮਝਦੇ ਹੋ, ਕੁਝ ਮੀਟਿੰਗ 'ਚ ਸਿੱਟਾ ਨਿਕਲ ਕੇ ਸਾਹਮਣੇ ਆਊਗਾ?
ਵੇਖੋ ਜੀ, ਅਸੀਂ ਹੋਪ ਕਰਦੇ ਹਾਂ ਬਈ ਕੋਈ ਚੰਗਾ ਸਿੱਟਾ ਨਿਕਲ ਆਵੇ ਤੇ ਜਿਹੜੇ ਸਾਡੇ ਉੱਥੇ 25-30 ਸ਼ਹੀਦ ਹੋ ਗਏ ਆ, ਗਾਂਹ ਸ਼ਹੀਦੀਆਂ ਨਾ ਵਧਣ। ਤੇ ਮੋਦੀ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਆ ਕਿ ਤੂੰ ਅੰਬਾਨੀ ਅਡਾਨੀ ਨੂੰ ਛੱਡ ਤੇ ਤੂੰ ਬਾਪ ਆ ਸਾਰੇ ਹਿੰਦੁਸਤਾਨ ਦਾ। ਤੇ ਇਹ ਇੱਕ ਤੇ ਝੂਠਾ ਬੜਾ, ਪਹਿਲੋਂ ਇਹਨੇ ਆਪਣੇ ਆਪ ਨੂੰ ਸਿੰਗਲ ਲਿਖਾਇਆ, ਫਿਰ ਜਦੋਂ ਪਤਾ ਲੱਗ ਗਿਆ ਲੋਕਾਂ ਨੂੰ ਘਰਵਾਲੀ ਦਾ ਤੇ ਫਿਰ ਡਬਲ ਲਿਖਾਉਣ ਲੱਗ ਪਿਆ। ਇੱਕ ਹੈਰਾਨੀ ਦੀ ਗੱਲ ਆ ਵੀ ਜਦੋਂ ਮਾਂ ਨੂੰ ਮਿਲਣ ਜਾਂਦਾ ਹੈ ਨਾ, ਕੈਮਰਾਮੈਨ ਨੂੰ ਨਾਲ ਲੈ ਕੇ ਜਾਂਦਾ। ਭਈ ਮਾਂ ਨੂੰ ਮਿਲਣ ਵਾਸਤੇ ਫੋਟੋ ਦੀ ਕਿੰਨੀ ਕੁ ਜ਼ਰੂਰਤ ਆ? ਵੀ ਇਹ ਦੱਸਣਾ ਚਾਹੁੰਦਾ ਤੂੰ ਵੀ ਅੱਜ ਮੈਂ ਮਾਂ ਨੂੰ ਮਿਲ ਕੇ ਆਇਆ? ਕੀ ਅਸੀਂ ਮਾਵਾਂ ਨੂੰ ਨਹੀਂ ਮਿਲਦੇ? ਕੀ ਬੱਚੇ ਸਾਨੂੰ ਨਹੀਂ ਮਿਲਦੇ? ਕਦੀ ਕਹਿੰਦਾ ਮੈਂ 6 ਸਾਲ ਦੀ ਉਮਰ 'ਚ ਚਾਹ ਵੇਚਦਾ ਸਾਂ ਤੇ ਉੱਥੇ ਉਹ ਸਟੇਸ਼ਨ ਹੀ ਨਹੀਂ ਹੈਗਾ ਜਿੱਥੇ ਚਾਹ ਵੇਚਦਾ ਸੀ। ਫਿਰ ਇਹ ਕਹਿੰਦਾ ਮੈਂ ਫਲਾਣੇ ਸੰਨ 'ਚ ਗ੍ਰੈਜੂਏਸ਼ਨ ਕੀਤੀ। ਜੇ ਇਹਨੇ 18 ਸਾਲ ਚਾਹ ਵੇਚੀ ਤੇ ਗ੍ਰੈਜੂਏਸ਼ਨ ਕਿਹੜੇ ਵੇਲੇ ਕੀਤੀ? ਫਿਰ ਇਹ ਕਹਿੰਦਾ ਮੈਂ ਫਲਾਣੀ ਯੂਨੀਵਰਸਿਟੀ ਤੋਂ ਡਿਗਰੀ ਕੀਤੀ। ਇਹ ਸਾਰਾ ਹੀ ਝੂਠ ਦਾ ਪਲੰਦਾ ਏ, ਇੰਨਾ ਝੂਠਾ ਹੈ ਬਈ ਪਤਾ ਨਹੀਂ ਮਾੜੀ ਕਿਸਮਤ ਸਾਰੇ ਹਿੰਦੁਸਤਾਨ ਦੀ, ਭਈ ਇੰਨਾ ਗੰਦਾ ਤੇ ਇੰਨਾ ਝੂਠਾ ਤੇ ਇੰਨਾ ਮਾੜਾ ਪ੍ਰਧਾਨ।
ਪਰ ਮਾਤਾ ਜੀ, ਜੇ ਇੰਨਾ ਝੂਠਾ ਗੰਦਾ ਇਨਸਾਨ ਤੁਸੀਂ ਕਹਿ ਰਹੇ ਹੋ ਤੇ ਦੇਸ਼ ਦੀ ਜਨਤਾ ਹਰ ਇਲੈਕਸ਼ਨ ਵਿੱਚ ਫਿਰ ਮੋਦੀ ਦੇ ਨਾਮ ਤੇ ਹੀ ਫਤਵਾ ਕਿਉਂ ਦੇ ਰਹੀ ਹੈ? ਉਹਨਾਂ ਨੂੰ ਕਿਉਂ ਸਮਰਥਨ ਦਿੱਤਾ ਜਾ ਰਿਹਾ?
ਈਵੀਐਮ ਮਸ਼ੀਨਾਂ, ਇਹ ਹਿੰਦੁਸਤਾਨ ਓਨਾ ਚਿਰ ਨਹੀਂ ਠਹਿਰਿਆ। ਪਿਛਲੇ ਜਦੋਂ 5 ਸਾਲ ਇਹਦੇ ਕੋਲ ਆਏ ਆ, ਇਹ 84 ਵਾਰ ਵਿਦੇਸ਼ਾਂ 'ਚ ਗਿਆ ਏ। ਸਿਰਫ ਤੇ ਸਿਰਫ ਈਵੀਐਮ ਮਸ਼ੀਨਾਂ ਜਿਹੜੀਆਂ ਏ, ਕਿਸੇ ਇੰਜੀਨੀਅਰ ਨੂੰ ਸਿਆਣੇ ਨੂੰ ਪੁੱਛ ਲਓ, ਉਹ ਕਹਿੰਦੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਇਹਦਾ ਮੈਥਡ। ਭਈ ਜੇ ਵੋਟ ਭਾਵੇਂ ਕਾਂਗਰਸ ਨੂੰ ਪਾਈ ਭਾਵੇਂ ਆਪ ਨੂੰ ਪਈ ਆ ਨਾ, ਇਹ ਉਹ ਫੁੱਲ ਨੂੰ ਕਨਵਰਟ ਹੁੰਦੀ।
ਪਰ ਪੰਜਾਬ ਵਿੱਚ ਵੀ ਤੇ ਈਵੀਐਮ ਦੇ ਥਰੂ ਹੀ ਸਰਕਾਰ ਬਣੀ ਸੀਗੀ।
ਪੰਜਾਬ 'ਚ ਇਹਨੇ ਈਵੀਐਮ ਮਸ਼ੀਨਾਂ ਨਹੀਂ ਵਰਤੀਆਂ, ਇਹਨੂੰ ਪਤਾ ਸੀ ਵੀ ਜੇ ਇੱਥੇ ਵੀ ਵਰਤੀਆਂ ਗਈਆਂ ਤੇ ਰੌਲਾ ਪੈ ਜਾਣਾ। ਜਿਹੜੇ ਨੇਤਾ ਸਾਡੇ ਚੁਣੇ ਗਏ, ਸਪੈਸ਼ਲੀ ਜੇ ਕਾਂਗਰਸ ਦੇ ਆ, ਜਿਵੇਂ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਨੇ, ਤੇ ਖਡੂਰ ਸਾਹਿਬ ਤੋਂ ਜਸਵੀਰ ਸਿੰਘ ਡਿੰਪਾ ਏ, ਜਿਸ ਤਰ੍ਹਾਂ ਲੁਧਿਆਣੇ ਤੋਂ ਰਵਨੀਤ ਬਿੱਟੂ ਆ, ਹੋਰ ਵੀ ਜਿਹੜੇ ਚੁਣੇ ਗਏ ਆ ਨਾ, ਉਹ ਜੇ ਨਾ ਚੁਣੇ ਜਾਂਦੇ ਤੇ ਧਰਤੀ ਉੱਪਰ ਤੇ ਅਸਮਾਨ ਥੱਲੇ ਆ ਜਾਣਾ ਸੀ, ਕਿਉਂਕਿ ਉਹ ਪਾਪੂਲਰ ਲੀਡਰ ਨੇ ਸਾਡੇ।
ਮੋਦੀ ਸਰਕਾਰ ਦੇ ਜਿੰਨੇ ਵੀ ਮੰਤਰੀ ਨੇ, ਉਹ ਇਹੀ ਆਖ ਰਹੇ ਨੇ ਵੀ ਬਿੱਲ ਵਿੱਚ ਸੋਧ ਹੋ ਸਕਦੀ, ਬਿੱਲ ਵਾਪਸ ਨਹੀਂ ਹੋ ਸਕਦੇ।
ਹਿੰਦੁਸਤਾਨ ਮੋਦੀ ਦਾ ਤੇ ਮੋਦੀ ਦੇ ਵਜ਼ੀਰਾਂ ਦੇ ਪਿਓ ਦੀ ਜਗੀਰ ਨਹੀਂ ਹੈਗੀ, ਇਹ ਸਾਂਝਾ ਹੈ ਸਾਡਾ ਤੇ ਸਾਨੂੰ ਪਤਾ ਹੈ ਅਸੀਂ ਰੱਦ ਕਿਵੇਂ ਕਰਾਉਣੇ ਕਾਨੂੰਨ। ਅਸੀਂ 18 ਵਾਰ ਦਿੱਲੀ ਅੱਗੇ ਜਿੱਤੀ ਆ, 19 ਵਾਰ ਜਿੱਤ ਕੇ ਅਸੀਂ ਆਉਣਾ ਹੈ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਜਾਣਦੇ। ਉਹ ਕਹਿੰਦਾ ਨਾ ਇੱਥੇ ਇਹ ਸਾਰੇ ਅਨਪੜ੍ਹ ਆ, ਕਿਸਾਨ ਅਨਪੜ੍ਹ ਨੇ ਤੇ ਇੱਥੇ ਪੜ੍ਹੇ ਲਿਖੇ ਆ। ਮੈਂ 1967 ਦੀ ਗ੍ਰੈਜੂਏਟ ਆ ਤੇ ਇਹ ਕਿਵੇਂ ਕਹਿ ਸਕਦਾ ਵੀ ਜੇ ਮਾਵਾਂ ਗ੍ਰੈਜੂਏਟ ਨੇ ਤੇ ਪੁੱਤ ਤੇ ਗਾਂਹ ਪੋਸਟ ਗ੍ਰੈਜੂਏਟ ਹੋਣੇ ਚਾਹੀਦੇ। ਇਸ ਕਰਕੇ ਉਹ ਆਪ ਨਹੀਂ ਪੜ੍ਹਿਆ ਤੇ ਉਹ ਸਮਝਦਾ ਵੀ ਇੱਥੇ ਸਾਰੇ ਅਨਪੜ੍ਹ ਬੈਠੇ। ਉਹਨੂੰ ਉਹਦੇ ਤੋਂ ਬਰਦਾਸ਼ਤ ਹੀ ਨਹੀਂ ਹੁੰਦਾ ਵੀ ਇਹ ਪੜ੍ਹੇ ਲਿਖੇ ਲੋਕ ਨੇ।
ਹੋਰ ਵੀ ਲੋਕ ਵਸਨੀਕ ਇੱਥੋਂ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਭੁੱਖ ਹੜਤਾਲ ਕੀਤੀ ਜਾ ਰਹੀ ਹੈ?
ਹਾਂਜੀ, ਮੇਰਾ ਨਾਮ ਗੁਰਜੀਤ ਸਿੰਘ ਸੰਧੂ ਆ ਜੀ।
ਤੇ ਜੋ ਅੱਜ ਭੁੱਖ ਹੜਤਾਲ ਆ, ਉਹ ਉਹਦਾ ਇੱਕ ਸੰਦੇਸ਼ ਆ, ਇੱਕ ਯੋਗਦਾਨ ਆ ਕਿਸਾਨੀ ਸੰਘਰਸ਼ ਦੇ ਵਿੱਚ ਵੀ ਜਿਹੜੇ ਕਿਸਾਨ ਦੇ ਜਿਹੜੇ ਪੁੱਤ ਨੇ, ਉਹ ਅੱਜ ਭੁੱਖ ਹੜਤਾਲ ਤੇ ਜੇ ਬੈਠੇ ਨੇ ਤੇ ਉਹਨਾਂ ਦਾ ਕੋਈ ਮੰਤਵ ਆ ਵੀ ਉਹ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਨੂੰ ਬਚਾਉਣ ਲਈ ਜਿਹੜੇ ਅੱਜ ਜਿਹੜਾ ਐਡਾ ਵੱਡਾ ਸੰਘਰਸ਼ ਬਣ ਗਿਆ ਹੈ। ਤੇ ਮੈਂ ਅੱਜ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਭਾਵੇਂ ਕਿਸੇ ਤਰੀਕੇ ਨਾਲ ਇੱਕ ਦਿਨ ਦਾ ਆਪਣਾ ਯੋਗਦਾਨ ਜਿਹੜਾ ਵਾ ਉਹ ਪਾਇਆ ਜਾਵੇ ਇਸ ਸੰਘਰਸ਼ ਦੇ ਵਿੱਚ। ਇਸ ਲਈ ਅਸੀਂ ਅੱਜ ਸਾਰੇ ਵੀਰ ਜਿਹੜੇ ਆ ਭੁੱਖ ਹੜਤਾਲ ਤੇ ਜਿਹੜਾ ਉਹ ਬੈਠੇ ਆ।
ਐਡੀ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਕਿਸਾਨ ਭੁੱਖ ਹੜਤਾਲ ਤੇ ਬੈਠੇ ਸੀਗੇ ਪਹਿਲੇ ਵੀ, ਵਿੱਚੇ ਅੰਦੋਲਨ ਵੀ ਕਰ ਰਹੇ ਨੇ, ਵਿੱਚ ਵਿੱਚ ਭੁੱਖ ਹੜਤਾਲ ਤੇ ਵੀ ਬੈਠਦੇ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ, ਤਾਂ ਤੁਹਾਡੀ ਸੁਣਵਾਈ ਕਿਸ ਤਰ੍ਹਾਂ ਹੋਏਗੀ?
ਵੇਖੋ ਜੀ, ਸੁਣਵਾਈ ਤੇ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਆ। ਜਿਹੜਾ ਉਹ ਤਾਨਾਸ਼ਾਹੀ, ਜਿਹੜਾ ਉਹ ਅੱਜ ਹਿਟਲਰ ਦਾ ਜਿਹੜਾ ਰੂਪ ਜਿਹੜਾ ਉਹ ਧਾਰ ਚੁੱਕਾ ਵਾ, ਉਹਦੇ ਕਰਕੇ ਜਿਹੜੀ ਆ ਸੰਘਰਸ਼ ਜਿਹੜਾ ਵਾ ਹਮੇਸ਼ਾ ਹੀ ਜਿਹੜੇ ਆ ਲੰਬੇ ਚੱਲੇ ਆ। ਜੇ ਆਪਾਂ ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਜੀ ਨੇ 9 ਮਹੀਨੇ ਜਿਹੜਾ ਸੰਘਰਸ਼ ਕੀਤਾ ਸੀ ਅੰਗਰੇਜ਼ਾਂ ਦੇ ਜਿਹੜੇ ਆ ਖਿਲਾਫ, ਉਹ ਵੀ ਸੰਘਰਸ਼ ਜਿਹੜਾ ਇੰਨਾ ਲੰਮਾ ਚੱਲਿਆ ਸੀ। ਹਜੇ ਤੇ ਇੱਕ ਮਹੀਨਾ ਹੋਇਆ ਸਾਡਾ, ਇਹ ਪ੍ਰੀਖਿਆ ਲੈ ਰਹੀ ਆ ਇਹ ਹਿਟਲਰ ਸਰਕਾਰ, ਜਿਹੜੀ ਅੱਜ ਤਾਨਾਸ਼ਾਹੀ ਬਣ ਕੇ ਅੱਜ ਜਿਹੜਾ ਵਾ ਉਹ ਸੰਘਰਸ਼ ਨੂੰ ਲੰਮਾ ਲੈ ਕੇ ਜਾਣਾ ਚਾਹੁੰਦੀ ਆ ਵੀ ਇਹ ਕਿਸੇ ਤਰੀਕੇ ਨਾਲ ਜਾਂ ਤੇ ਇਹਨੂੰ ਬਦਨਾਮ ਕੀਤਾ ਜਾਵੇ ਜਾਂ ਇਹਨੂੰ ਤਾਰਪੀਡੋ ਕੀਤਾ ਜਾਵੇ। ਪਰ ਜਿਹੜੇ ਕਿਸਾਨ, ਜਿਹੜੀਆਂ ਕਮੇਟੀਆਂ ਨੇ ਸੰਘਰਸ਼, ਉਹ ਬੜੇ ਵਧੀਆ ਤਰੀਕੇ ਨਾਲ ਸਾਡੀ ਅਗਵਾਈ ਕਰ ਰਹੇ ਨੇ ਤੇ ਅਸੀਂ ਆਸ ਤੇ ਉਮੀਦਾਂ ਨਾਲ ਬੈਠੇ ਆ ਵੀ ਜਿਹੜੀ ਸਾਡੀ ਜਿਹੜੀ ਜੰਗ ਆ, ਉਹ ਜਿੱਤ ਕੇ ਅਸੀਂ ਵਾਪਸ ਮੁੜਾਂਗੇ।
ਆਮ ਜਨਤਾ ਵਿੱਚ ਕਿੰਨੀ ਕੁ ਜਾਗਰੂਕਤਾ ਆ ਰਹੀ ਹੈ? ਹੁਣ ਜਿਹੜੇ ਕਿਸਾਨ ਲਗਾਤਾਰ ਇਹਨਾਂ ਖੇਤੀ ਕਾਨੂੰਨਾਂ ਦਾ ਵਿਰੋਧ ਕਰ ਰਹੇ ਨੇ, ਆਮ ਜਨਤਾ ਕਿੰਨਾ ਕੁ ਜਾਗਰੂਕ ਹੋ ਗਈ ਹੈ?
ਵੇਖੋ, ਆਮ ਜਨਤਾ ਜਾਗਰੂਕ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਸੰਘਰਸ਼ ਜਿਹੜਾ ਵਾ ਪੰਜਾਬ 'ਚ ਥੋੜਾ ਟਾਈਮ ਚੱਲਿਆ ਜਾਗਰੂਕ ਕਰਨ ਲਈ, ਕਿਉਂਕਿ ਇਸੇ ਕਰਕੇ ਅਸੀਂ ਜਿਹੜਾ ਇਹ ਭੁੱਖ ਹੜਤਾਲ ਦਾ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਹੈ ਵੀ ਅਸੀਂ ਸੰਘਰਸ਼ ਦੇ ਵਿੱਚ ਹੋਈਏ, ਵੀ ਜਾਗਰੂਕ ਲੋਕਾਂ ਨੂੰ ਇਹ ਨਹੀਂ ਅੱਜ ਸਮਝ ਆਉਂਦੀ ਵੀ ਇਕੱਲੀ ਕਿਸਾਨੀ ਦਾ ਮਸਲਾ ਨਹੀਂ ਰਹਿ ਗਿਆ, ਕਿਉਂਕਿ ਜੇ ਕਿਸਾਨੀ ਦਾ ਮਸਲਾ ਹੁੰਦਾ ਤੇ ਕਿਸਾਨ ਆਪਣੀ ਫਸਲ ਆਪਣੇ ਘਰ ਖਾਣ ਜੋਗੀ ਬੀਜ ਕੇ ਵੀ ਜਿਹੜਾ ਵਾ ਆਪਣੀ ਰੋਜੀ ਰੋਟੀ ਤੇ ਵਧੀਆ ਜ਼ਿੰਦਗੀ ਚਲਾ ਸਕਦਾ। ਪਰ ਇਹਨਾਂ ਨੇ ਇਹ ਸੰਘਰਸ਼ ਸਾਡੇ ਲਈ ਲੜਿਆ ਵੀ ਜਿਹੜਾ ਅੱਜ ਆਟਾ ਸਾਨੂੰ 250 ਰੁਪਏ ਦਾ 10 ਕਿਲੋ ਮਿਲਦਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਜਦੋਂ ਇਹ ਅਨਾਜ ਨੂੰ ਜਦੋਂ ਆਪਣੇ ਅੰਦਰ ਸਮੇਟ ਲਿਆ ਵੱਡੇ ਵੱਡੇ ਸੈਲੋਆਂ ਦੇ ਵਿੱਚ, ਤੇ ਤੁਸੀਂ ਵੇਖੋ ਵੀ ਆਉਣ ਵਾਲੇ ਸਮੇਂ 'ਚ ਭੁੱਖਮਾਰੀ ਜਿਹੜੀ ਆ, ਗਰੀਬ ਬੰਦਾ ਮਰ ਜਾਣਾ ਹੈ। ਅਮੀਰਾਂ ਨੇ ਫਿਰ 500 ਰੁਪਏ ਕਿਲੋ ਜਿਹੜਾ 10 ਕਿਲੋ ਆਟਾ ਜਿਹੜਾ 500 ਰੁਪਏ ਦੀ ਥੈਲੀ ਵੀ ਲੈ ਕੇ ਆਪਣੇ ਘਰੇ ਲੈ ਆਉਣੀ ਆ। ਪਰ ਇਹਦੇ ਵਿੱਚ ਜਿਹੜਾ ਗਰੀਬ ਤਬਕਾ ਵਾ, ਜਿਹੜਾ ਪਹਿਲਾਂ ਵੀ ਕਰੋਨਾ ਦੀ ਮਾਰ ਹੇਠਾਂ ਜਿਹੜਾ ਦੱਬ ਗਿਆ, ਤੇ ਹੁਣ ਜਿਹੜੀ ਆ ਕਿਸਾਨੀ ਲੜ ਰਹੀ ਆ, ਉਹ ਹਰ ਵਰਗ ਦੇ ਹਰ ਦੁਕਾਨਦਾਰ, ਤੁਸੀਂ ਵੇਖੋ ਜਦੋਂ GST ਲਾਈ, ਠੀਕ ਆ, GST ਲਾਈ, ਉਹਨੇ ਨਿੱਕਾ ਦੁਕਾਨਦਾਰ ਮਾਰਤਾ, ਠੀਕ ਆ। ਜਦੋਂ ਨੋਟਬੰਦੀ ਕੀਤੀ, ਸਾਰਾ ਹਿੰਦੁਸਤਾਨ ਮਾਰਤਾ। ਵੀ ਉਹਦੀਆਂ ਜਿਹੜੀਆਂ ਇੱਕੋ ਆ ਵੀ ਇਹਨੂੰ ਇੰਨਾ ਕੁ ਗਰੀਬ ਕਰਕੇ ਅਡਾਨੀ ਦੇ ਅੰਬਾਨੀ ਦੇ ਹਵਾਲੇ ਜਿਹੜਾ ਦੇਸ਼ ਕੀਤਾ ਜਾਵੇ, ਉਹਦੇ ਜਿਹੜਾ ਇਹ ਤੁਰਿਆ ਹੋਇਆ ਵਾ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਸਾਰੇ ਵਰਗਾਂ ਦਾ ਜਿਹੜਾ ਅੰਦੋਲਨ ਆ, ਕੱਲਾ ਇੱਕ ਕਿਸਾਨੀ ਨੂੰ ਵੇਖ ਕੇ ਜਿਹੜਾ ਵਾ ਇਹਨੂੰ ਨਾ ਵੇਖਿਆ ਜਾਵੇ ਤੇ ਹਰ ਬੰਦੇ ਨੂੰ ਇਨਸਾਨੀਅਤ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਹਾਂ ਕਿ ਹਰ ਬੰਦੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿੱਦਾਂ ਜਿੱਦਾਂ ਤੁਹਾਡੇ ਮਨ ਦਾ ਜ਼ਮੀਰ ਆਵਾਜ਼ ਦਿੰਦਾ ਏ, ਉੱਦਾਂ ਉੱਦਾਂ ਆਪਣਾ ਜਿਹੜਾ ਵਾ ਯੋਗਦਾਨ ਪਾਓ।
ਭੁੱਖ ਹੜਤਾਲ ਦੀ ਰੂਪਰੇਖਾ ਕੀ ਰਹੇਗੀ? ਰਾਤ ਨੂੰ ਵੀ ਭੁੱਖ ਹੜਤਾਲ ਤੇ ਬੈਠੋਗੇ ਕਿ ਇੱਕ ਦਿਨ ਦੀ ਭੁੱਖ ਹੜਤਾਲ ਆ?
ਵੇਖੋ, ਇੱਕ ਦਿਨ ਦੀ ਹਜੇ ਅਸੀਂ ਭੁੱਖ ਹੜਤਾਲ ਕੀਤੀ ਆ। ਅੱਜ ਅਸੀਂ ਆਪਣੇ ਵੀਰਾਂ ਨਾਲ ਜਿਹੜਾ ਵਾ ਉਹ ਵਾਰਤਾਲਾਪ ਕਰਾਂਗੇ ਤੇ ਪ੍ਰਮਾਤਮਾ ਕਰੇ ਜੇ ਸਾਡੇ ਇਸ ਸੰਘਰਸ਼ ਨੂੰ ਹੋਰ ਬਲ ਮਿਲਿਆ ਤੇ ਅਸੀਂ ਜਿਹੜਾ ਵਾ ਇੱਕ ਦਿਨ ਦੀ ਛੱਡ ਕੇ ਅਸੀਂ ਪੂਰਾ ਉਦੋਂ ਤੱਕ ਟਰਨ ਵਾਈਜ਼ ਜਿਹੜੇ ਆ ਆਪਣੇ ਨੌਜਵਾਨ, ਆਪਣੇ ਵੀਰਾਂ ਨੂੰ ਹੋਰ ਨਾਲ ਜੋੜ ਕੇ ਤੇ ਜਿਹੜਾ ਅਸੀਂ ਅੰਮ੍ਰਿਤਸਰ 'ਚ ਇੱਕ ਜਿਹੜੀ ਜਾਗਰਤਾ ਫੈਲਾਉਣ ਲਈ ਇਹ ਭੁੱਖ ਹੜਤਾਲ ਰੱਖਾਂਗੇ।
ਭਾਜੀ, ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ ਪਰ ਕੰਮਕਾਰ ਛੱਡ ਕੇ ਬੈਠੇ ਹੋ, ਕਿਆ ਦਿੱਕਤ ਨਹੀਂ ਆਏਗੀ ਤੁਹਾਨੂੰ ਪਰਿਵਾਰ ਪਾਲਣ ਵਿੱਚ?
ਵੇਖੋ, ਜਦੋਂ ਸੋਚ ਲੋਕ ਪੱਖੀ ਹੋ ਜੇ, ਉਦੋਂ ਨਫੇ ਨੁਕਸਾਨ ਤੇ ਉਦੋਂ ਵੇਖੇ ਜਾਂਦੇ ਏ ਜਦੋਂ ਸਾਡਾ ਮਟੀਰੀਅਲਿਸਟਿਕ ਹੋਈਏ ਜਾਂ ਲੋਕ ਜਾਂ ਪਦਾਰਥਵਾਦੀ ਸੋਚ ਹੋਵੇ। ਸਾਡੀ ਸੋਚ ਹੈ ਲੋਕ ਪੱਖੀ, ਲੋਕਾਂ ਦੇ ਵਿਕਾਸ ਲਈ। ਸੋ ਜਿਹੜਾ ਨਫਾ ਨੁਕਸਾਨ ਹੈ ਲੋਕਾਂ ਦੇ ਨਾਲ ਹੀ ਹੈ, ਨਫਾ ਵੀ ਲੋਕਾਂ ਦੇ ਨਾਲ ਹੀ ਹੈ ਤੇ ਜਿਹੜਾ ਨੁਕਸਾਨ ਵੀ ਲੋਕਾਂ ਦੇ ਨਾਲ ਹੀ ਹੈ। ਸੋ ਅਸੀਂ ਧੁਰ ਤੋਂ ਹੀ ਇੱਕ ਕਿਸਾਨ ਪਰਿਵਾਰ ਦੇ ਹੋਣ ਦੇ ਨਾਤੇ ਅਸੀਂ ਆਪਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਫਰਜ਼ ਪੂਰੇ ਤਨਦੇਹੀ ਨਾਲ ਨਿਭਾਈਏ, ਤਾਂ ਜੋ ਬਾਕੀ ਬਿਜ਼ਨਸਮੈਨ ਜਾਂ ਜੋ ਲੋਕੀ ਕਾਰੋਬਾਰ ਕਰ ਰਹੇ ਉਹਨਾਂ ਨੂੰ ਵੀ, ਉਹ ਵੀ ਸੁਚੇਤ ਹੋਣ ਕਿ ਇਹ ਜਿਹੜਾ ਨਫਾ ਨੁਕਸਾਨ ਹੈ ਉਹ ਚਾਹੇ ਕੁਛ ਚੰਦ ਦਿਨਾਂ ਦਾ ਹੋਊਗਾ, ਬਟ ਜਿਹੜਾ ਅਸੀਂ ਚੁੱਪ ਬਹਿ ਕੇ ਨੁਕਸਾਨ ਕਰਾ ਲੈਣਾ ਉਹ ਪੀੜ੍ਹੀਆਂ ਦਰ ਪੀੜ੍ਹੀਆਂ ਹੀ ਚੱਲੂਗਾ। ਸੋ ਮੈਂ
ਤਾਂ ਤਸਵੀਰਾਂ ਨਿਊ ਅੰਮ੍ਰਿਤਸਰ ਦੀਆਂ ਗੋਲਡਨ ਗੇਟ ਦੀਆਂ ਨੇ, ਜਿੱਥੇ ਕਿ ਆਮ ਜਨਤਾ ਦੇ ਜਿਹੜੇ ਲੋਕ ਨੇ ਉਹ ਭੁੱਖ ਹੜਤਾਲ ਤੇ ਬੈਠੇ ਨੇ ਔਰ ਇੱਕ ਵੱਡੀ ਉਦਾਹਰਨ ਦਿੱਤੀ ਜਾ ਰਹੀ ਹੈ, ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਉਹ ਵੀ ਇਸ ਕਿਸਾਨੀ ਜਿਹੜੇ ਅੰਦੋਲਨ ਵਿੱਚ ਸ਼ਮੂਲੀਅਤ ਕਰਨ। ਔਰ ਇੱਥੇ ਜਿਹੜੇ ਬੀਬੀ ਜੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਵੀ ਜੇਕਰ ਮੋਦੀ ਸਰਕਾਰ ਨੇ ਕਿਸਾਨਾਂ ਦੇ ਜਿਹੜੇ ਨਵੇਂ ਕਾਨੂੰਨ ਖਾਰਜ ਨਾ ਕੀਤੇ ਤਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਰੀਆਂ ਵਿਛਾ ਕੇ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਵੱਡਾ ਬਿਆਨ ਜਿਹੜਾ ਆਮ ਜਨਤਾ ਵੱਲੋਂ ਦਿੱਤਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਨਿਊ ਅੰਮ੍ਰਿਤਸਰ ਵਿਖੇ ਤਸਵੀਰਾਂ ਨੇ, ਗੋਲਡਨ ਗੇਟ ਦੇ ਕੋਲ ਖੜੇ ਨੇ, ਜਿੱਥੇ ਕਿ ਕੁਝ ਲੋਕ ਨੇ ਜਿਹੜੇ ਕਿ ਕਿਸਾਨੀ ਅੰਦੋਲਨ ਦੇ ਹਿਮਾਇਤ ਵਿੱਚ ਅੱਗੇ ਆਏ ਨੇ ਔਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਔਰ ਲਗਾਤਾਰ ਮੋਦੀ ਸਰਕਾਰ ਪਾਸੋਂ ਇਹੀ ਮੰਗ ਕੀਤੀ ਜਾ ਰਹੀ ਹੈ, ਜਿਹੜੇ ਖੇਤੀ ਕਾਨੂੰਨ ਨੇ, ਇਹ ਖੇਤੀ ਕਾਨੂੰਨ ਜਿੱਥੇ ਕਿ ਕਿਸਾਨਾਂ ਦੇ ਖਿਲਾਫ ਨੇ, ਉੱਥੇ ਆਮ ਜਨਤਾ ਦੇ ਵੀ ਖਿਲਾਫ ਹੀ ਨੇ, ਇਸ ਲਈ ਇਹ ਖੇਤੀ ਕਾਨੂੰਨ ਖਾਰਿਜ ਕੀਤੇ ਜਾਣ। ਹੁਣ ਤਾਂ ਵੇਖਣਾ ਇਹ ਹੋਵੇਗਾ ਵੀ ਮੋਦੀ ਸਰਕਾਰ ਆਮ ਜਨਤਾ ਦੀ ਪੁਕਾਰ ਸੁਣਦੀ ਹੈ ਜਾਂ ਨਹੀਂ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸੀਚਾ, ਦੈਨਿਕ ਸਵੇਰਾ TV, Amritsar.
All World Open Challenge, 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. ਮੀਆਂ ਰਫੀਕ ਮੁਹੰਮਦ, ਮੋਬਾਈਲ 84374 94647, 84374 94648।